ਤਿਆਰੀ ਤਾਂ ਬਹੁਤ ਸ਼ਰਧਾ ਨਾਲ ਤੇ ਚਾਅ ਨਾਲ ਸੰਗਤ ਦੇ ਆਉਣ ਦੀ ਆ, ਤੇ ਅਸੀਂ ਚਾਹੁੰਦੇ ਕਿ ਵੱਧ ਤੋਂ ਵੱਧ ਸੰਗਤ ਆਵੇ। ਸਾਰੇ ਜਿਹੜੇ ਲੋਕਲ ਸੜਕਾਂ, ਉਹਨਾਂ ਦੀ ਮਾਰਕਿੰਗ, ਸਫਾਈ, ਸੜਕ, ਹਰ ਚੀਜ਼, ਜਿਹੜੀ ਵੀ ਚੀਜ਼ ਧਿਆਨ ਚ ਆਈ ਆ, ਕੋਈ ਅੱਜ ਵੀ ਆ ਰਹੀ ਆ, ਕੱਲ੍ਹ ਵੀ ਆਏਗੀ, ਉਹ ਵੀ ਤੁਰੰਤ ਜਿਹੜੀ ਆ ਉਹ ਕੀਤੀ ਜਾਏਗੀ, ਕਿਉਂਕਿ ਸੰਗਤ ਤੋਂ ਉੱਪਰ ਕੁਛ ਨਹੀਂ ਹੈ। ਔਰ ਵੱਡੀ ਗੱਲ ਹੈ ਕਿ ਨਗਰ ਕੀਰਤਨ ਆ ਰਹੇ ਆ ਤੇ ਨਗਰ ਕੀਰਤਨ 'ਚ ਗੁਰੂ ਗ੍ਰੰਥ ਸਾਹਿਬ ਆ ਰਹੇ ਆ, ਤੇ ਇਸ ਤੋਂ ਸਰਵੋਤਮ ਤਾਂ ਮਨੁੱਖ ਲਈ ਮੇਰਾ ਖਿਆਲ ਆ ਕਿ ਹੈ ਹੀ ਕੁਛ ਨਹੀਂ। ਜੇ ਗੁਰੂ ਸਾਹਿਬ ਨੇ ਆਉਣਾ ਤਾਂ ਫਿਰ ਸਾਰੇ ਹੀ ਪ੍ਰਬੰਧ ਤੁਸੀਂ ਆਪਣੇ ਲੱਗਦੀ ਵਾਹ ਤੱਕ ਕਰਕੇ ਮੁਕੰਮਲ ਕਰੋ। ਤੇ ਇਸ ਕਰਕੇ ਲਗਾਤਾਰ ਪ੍ਰਸ਼ਾਸਨ ਵੀ, ਲਗਾਤਾਰ ਸਾਡੇ ਸਾਥੀ ਪੋਲੀਟੀਕਲ ਸਾਥੀ ਵੀ, ਸਾਰੀ ਸਰਕਾਰ, ਸਾਰੇ ਮੰਤਰੀ ਸਾਹਿਬਾਨ ਲੱਗੇ ਹੋਏ ਨੇ। ਅੱਜ ਵੀ ਤੁਸੀਂ ਮੰਨੋ ਕਿ ਇੱਥੇ ਆ, ਪਰ ਪੈਰਲਲ ਚਾਰ ਨਗਰ ਕੀਰਤਨ ਇਸ ਵੇਲੇ ਪੰਜਾਬ 'ਚ ਘੁੰਮ ਰਹੇ, ਜਿਹੜੇ ਪੰਦਰਾਂ ਸੌ ਕੁਛ ਕਿਲੋਮੀਟਰ ਦਾ ਸਫ਼ਰ ਤੈਅ ਕਰਨਗੇ ਔਰ ਲਗਭਗ ਬਾਨਵੇਂ ਤੋਂ ਵੱਧ, ਪਚਾਨਵੇਂ ਦੇ ਕਰੀਬ ਕੋਈ ਤਹਿਸੀਲਾਂ ਉਹ ਕਵਰ ਕਰਨਗੇ ਪੰਜਾਬ ਦੀਆਂ। ਤੇ ਇਵੇਂ ਹੀ ਸਾਰੇ ਜਿਹੜੇ ਨਗਰ ਕੀਰਤਨ ਇੱਥੇ ਆ ਜਾਣਗੇ। ਇੱਥੇ ਆਉਣ ਤੇ ਸੰਗਤ ਦੇ ਠਹਿਰਨ ਦੇ ਲਈ ਤਿੰਨ ਜਿਹੜੇ ਆ ਉਹ ਟੈਂਟ ਸਿਟੀ ਬਣਾਏ ਗਏ ਆ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਉਹਨਾਂ ਦੀ ਸੁਵਿਧਾ ਦੇ ਮੁਤਾਬਕ ਜਿਨ੍ਹਾਂ ਨੇ ਗਰੁੱਪਸ ਵਿੱਚ ਰਹਿਣਾ ਉਹਨਾਂ ਲਈ ਜਿਹੜਾ ਡੋਰਮੈਟਰੀ ਦਾ ਸੋਲਾਂ ਬੰਦਿਆਂ ਲਈ, ਜਿਹਨਾਂ ਨੇ ਫੈਮਿਲੀ ਲਈ ਰਹਿਣਾ ਉਹ ਦੋ ਚਾਰ ਬੰਦਿਆਂ ਦੇ ਬੈੱਡਸ ਦੇ ਆ, ਜਿਨ੍ਹਾਂ ਨੇ ਇਕੱਲੇ ਦੋ ਬੰਦੇ ਉਹਨਾਂ ਲਈ ਵੱਖਰੇ ਆ। ਸੋ ਇਸ ਤਰ੍ਹਾਂ ਨਾਲ ਇਹਨੂੰ ਤਿਆਰ ਕੀਤਾ ਗਿਆ ਔਰ ਇਹਦੇ ਸਾਰੀ ਸੁਵਿਧਾ, ਇਹਦੇ 'ਚ ਐਲ ਈ ਡੀਜ਼, ਉੱਤੇ ਗੁਰਬਾਣੀ ਦਾ ਚੱਲਣਾ, ਲੰਗਰ, ਇੱਥੋਂ ਜਾਣ ਲਈ ਈ ਰਿਕਸ਼ਾ ਜਿਹੜੇ ਆ ਉਹ ਸਪੈਸ਼ਲੀ ਪੰਜ ਸੌ ਦੇ ਕਰੀਬ ਅਸੀਂ ਈ ਰਿਕਸ਼ਾ ਇੱਥੇ ਸਿਟੀ 'ਚ ਲਾਏ ਆ, ਜਿਹੜੇ ਫ੍ਰੀ ਹੋਣਗੇ। ਤੁਸੀਂ ਕਿਸੇ ਵੀ ਰਿਕਸ਼ਾ 'ਚ ਬਹਿ ਕੇ ਕਿਤੇ ਵੀ ਜਾ ਸਕਦੇ, ਕਿਤੇ ਵੀ ਉਤਰ ਕੇ ਤੁਸੀਂ ਕਿਤੇ ਵੀ ਆ ਸਕਦੇ ਹੋ। ਸੋ ਇਸ ਲਿਹਾਜ਼ ਨਾਲ ਹੈ ਬੜੀਆਂ ਚੀਜ਼ਾਂ ਨਵੀਆਂ ਨਵੀਆਂ ਹੋ ਰਹੀਆਂ। ਔਰ ਵੱਡੀ ਗੱਲ ਹੈ ਕਿ ਮੈਂ ਪਹਿਲੀ ਵਾਰੀ ਤੁਹਾਡੇ ਸਾਰਿਆਂ ਨਾਲ ਸਾਂਝੀ ਕਰ ਰਿਹਾ ਕਿ ਸਾਡੇ ਲਈ ਬੜਾ ਸਾਨੂੰ ਅਸ਼ੀਰਵਾਦ ਹੈ ਗੁਰੂ ਸਾਹਿਬ ਦਾ ਕਿ ਭਾਈ ਮਤੀ ਦਾਸ, ਭਾਈ ਸਤੀ ਦਾਸ ਔਰ ਭਾਈ ਦਿਆਲਾ ਜੀ ਦਾ ਜਿਹੜਾ ਪਰਿਵਾਰ ਹੈ, ਉਹਨਾਂ ਦੇ ਵੰਸ਼ਜ, ਉਹ ਖੁਦ ਸਾਰੇ ਇਸ ਸਮਾਗਮਾਂ ਦੀ ਸ਼ਾਨ ਬਣਨਗੇ। ਔਰ ਉਹ ਭਾਈ ਮਤੀ ਦਾਸ, ਸਤੀ ਦਾਸ ਜੀ ਦਾ ਪਰਿਵਾਰ ਬਿਲਾਸਪੁਰ ਯੂਪੀ 'ਚ ਰਹਿੰਦਾ ਤੇ ਉੱਥੋਂ ਭਾਈ ਚਰਨਜੀਤ ਸਿੰਘ ਔਰ ਭਾਈ ਸਤਿੰਦਰ ਸਿੰਘ ਆ ਰਹੇ ਆ। ਔਰ ਜਿਹੜੇ ਭਾਈ ਦਿਆਲਾ ਜੀ ਦਾ ਪਰਿਵਾਰ ਹੈ ਉਹ ਕਠੂਆ ਜੰਮੂ ਦੇ ਨੇੜੇ ਰਹਿੰਦਾ, ਉੱਥੋਂ ਭਾਈ ਮਨਜੀਤ ਸਿੰਘ ਆ ਰਹੇ ਆ। ਉਹ ਸਾਰੇ ਦੇ ਸਾਰੇ ਪਰਿਵਾਰ ਜਿਹੜੇ ਆ ਇੱਥੇ ਹੋਣਗੇ ਤੇਈ, ਚੌਵੀ, ਪੱਚੀ ਦੇ। ਈਵਨ ਜਿਹੜਾ ਭਾਈ ਦਿਆਲਾ ਜੀ ਦਾ ਪਰਿਵਾਰ ਹੈ ਉਹ ਤੇ ਜੰਮੂ ਤੋਂ ਨਗਰ ਕੀਰਤਨ ਦੇ ਨਾਲ ਹੀ ਆ ਰਿਹਾ। ਸੋ ਜੰਮੂ ਅਸੀਂ ਉਹਨਾਂ ਦਾ ਸਵਾਗਤ ਕੀਤਾ, ਉਹਨਾਂ ਨੂੰ ਜੀ ਆਇਆਂ ਕਿਹਾ, ਸਤਿਕਾਰ ਕੀਤਾ ਉਹਨਾਂ ਦਾ, ਤੋਂ ਹੁਣ ਨਾਲ ਆ ਰਹੇ ਆ। ਉਸ ਤੋਂ ਬਾਅਦ ਤੀਹ, ਚੌਵੀ, ਪੱਚੀ ਦੇ ਸਮਾਗਮਾਂ 'ਚ ਆਉਣਗੇ। ਤੇਈ ਨੂੰ ਅਸੀਂ ਉਹਨਾਂ ਦਾ ਜੋ ਵੀ ਬਣਦਾ ਹੋਇਆ ਆਦਰ ਸਮੂਹ ਸੰਗਤ ਦੇ ਸਾਹਮਣੇ ਕਰਾਂਗੇ ਤੇ ਉਹਨਾਂ ਨੂੰ ਵੀ ਖੁਸ਼ੀ ਹੋਊ, ਸਾਨੂੰ ਵੀ ਖੁਸ਼ੀ ਹੋਏਗੀ ਕਿ ਅਸੀਂ ਉਹਨਾਂ ਮਹਾਨ ਯੋਧਿਆਂ ਦਾ ਜਿਹੜਾ ਪਰਿਵਾਰ ਹੈ ਉਹਨੂੰ ਲੱਭ ਕੇ ਇੱਥੇ ਲਿਆਂਦਾ ਔਰ ਉਹਨਾਂ ਨੂੰ ਸੰਗਤ ਦੇ ਰੂਬਰੂ ਕੀਤਾ। ਬੇਸਿਕਲੀ ਸੰਗਤ ਦੇ ਲਈ ਮੈਨੂੰ ਆਪ ਜਦੋਂ ਮੈਂ ਉਹਨਾਂ ਨੂੰ ਮਿਲਿਆ ਤਾਂ ਮੈਨੂੰ ਬੜਾ ਚੰਗਾ ਲੱਗਿਆ ਕਿ ਮੈਂ ਇੱਕ ਐਸੇ ਪਰਿਵਾਰ ਦੇ ਐਸੇ ਜੀਅ ਦੇ ਨੇੜੇ ਆ ਜਿਸ ਪਰਿਵਾਰ ਨੇ ਆਪਣੀ ਜਾਨ ਜਿਹੜੀ ਆ ਗੁਰੂ ਸਾਹਿਬ ਦੇ ਨਾਲ ਧਰਮ ਦੀ ਰੱਖਿਆ ਲਈ ਕੁਰਬਾਨ ਕੀਤੀ ਹੈ। ਸੋ ਸਾਰੇ ਇੱਥੇ ਆ ਰਹੇ ਆ, ਤਾਂ ਅਸੀਂ ਸਾਰੇ ਬੰਦੇ ਦਿਨ ਰਾਤ ਲੱਗੇ ਹੋਏ ਆ।
ਔਰ ਹਰ ਤੁਹਾਡੇ ਵੀ ਧਿਆਨ 'ਚ ਕੋਈ ਵੀ ਕੋਈ ਚੀਜ਼ ਆਂਦੀ ਆ, ਸਾਨੂੰ ਤੁਰੰਤ ਦੱਸੋ। ਅਗਰ ਕੋਈ ਚੀਜ਼ ਨਹੀਂ ਹੋਈ, ਉਹਦੇ ਉਹ ਇਹੀ ਮਤਲਬ ਹੈ ਕਿ ਸਾਡੇ ਧਿਆਨ 'ਚ ਨਹੀਂ ਆਈ। ਜਿਹੜੀ ਵੀ ਚੀਜ਼ ਧਿਆਨ 'ਚ ਆ ਗਈ ਆ, ਉਹ ਤੁਰੰਤ ਕੀਤੀ ਜਾਵੇ।
ਠੀਕ ਹੈ ਬਾਲੀ ਸਾਹਿਬ, ਸੁਰੱਖਿਆ ਦੇ ਲਿਹਾਜ਼ ਨਾਲ ਆਸ-ਪਾਸ ਜਿਹੜੀਆਂ ਘਟਨਾਵਾਂ ਹੋਈਆਂ, ਅਲਰਟ ਵੀ ਰਿਹਾ ਤੇ ਇਸ ਨੂੰ ਦੇਖਦੇ ਹੋਏ ਕੀ ਕੁਝ ਵਿਵਸਥਾ ਸਪੈਸ਼ਲ ਕੀਤੀ ਗਈ ਹੈ?
ਹਾਈਐਸਟ ਜਿਹੜਾ ਸਿਕਿਉਰਿਟੀ ਅਰੇਂਜਮੈਂਟਸ ਉਹ ਕੀਤੇ ਗਏ ਆ। ਪੂਰੇ ਸ਼ਹਿਰ ਦੇ ਅੰਦਰ ਸੀਸੀਟੀਵੀ, ਜੇ ਮੈਂ ਇੱਥੇ ਵੀ ਖੜਾ ਹਾਂ ਤਾਂ ਮੇਰੇ ਤੇ ਵੀ ਸੀਸੀਟੀਵੀ ਜਿਹੜੀ ਆ ਮੋਨੀਟਰਿੰਗ ਆ। ਤੁਸੀਂ ਕਿਤੇ ਵੀ ਸ਼ਹਿਰ ਜਾ ਰਹੇ ਹੋ, ਸੀਸੀਟੀਵੀ ਮੋਨੀਟਰ ਆ, ਪੂਰਾ ਉਹਦਾ ਯੂਨਿਟ ਬਣਿਆ ਹੋਇਆ ਜਿੱਥੇ ਰਹਿ ਕੇ ਲਗਾਤਾਰ ਦਸ ਹਜ਼ਾਰ ਦੇ ਕਰੀਬ ਜਿਹੜੇ ਪੁਲਿਸ ਮੁਲਾਜ਼ਮ ਤੋਂ ਲੈ ਕੇ ਏਡੀਜੀਪੀ, ਡੀਜੀਪੀ ਤੱਕ ਸਾਹਿਬ ਸਾਰੇ ਇੱਥੇ ਲੱਗੇ ਹੋਏ ਨੇ, ਤੈਨਾਤੀ ਆ। ਔਰ ਅਸੀਂ ਕੁਝ ਐਸੇ ਆਫੀਸਰ ਵੀ ਬੁਲਾਏ ਆ ਜਿਨ੍ਹਾਂ ਨੇ ਪਹਿਲਾਂ ਅਨੰਦਪੁਰ ਸਾਹਿਬ 'ਚ ਨੌਕਰੀ ਕੀਤੀ ਹੈ। ਕਿਸੇ ਨੇ ਪੁਲਿਸ 'ਚ ਕੀਤੀ ਆ, ਕਿਸੇ ਨੇ ਐਡਮਿਨਿਸਟ੍ਰੇਟਿਵ ਤੌਰ ਤੇ ਕੀਤੀ ਆ। ਐਡਮਿਨਿਸਟ੍ਰੇਟਿਵ ਵੀ, ਬਿਊਰੋਕਰੈਟਸ ਵੀ ਔਰ ਜਿਹੜੇ ਸਾਰੇ ਐਡਮਿਨਿਸਟ੍ਰੇਟਿਵ ਪੁਲਿਸ ਤੇ ਉਹ ਅਧਿਕਾਰੀ ਸਾਰੇ ਇੱਥੇ ਬੁਲਾ ਲਏ ਆ, ਤਾਂ ਜਿਨ੍ਹਾਂ ਨੇ ਇੱਥੇ ਨੌਕਰੀ ਕੀਤੀ, ਜਿਨ੍ਹਾਂ ਕੋਲ ਇਹਨਾਂ ਦੇ ਗਲੀਆਂ ਦਾ, ਇੱਥੇ ਦੇ ਆਉਣ ਜਾਣ ਦਾ, ਰਸਤਿਆਂ ਦਾ, ਇਨ ਦਾ, ਐਗਜ਼ਿਟ ਦਾ ਤਜਰਬਾ ਆ, ਉਹ ਸਾਰੇ ਇੱਥੇ ਲੱਗੇ ਹੋਏ, ਜਿਹਨਾਂ ਦੀ ਪਹਿਲਾਂ ਰਿਲੇਸ਼ਨਸ਼ਿਪ ਵੀ ਹੈਗੀ ਆ, ਉਹ ਜਾਣਦੇ ਵੀ ਆ ਸਥਾਨਕ ਲੋਕਾਂ ਨੂੰ। ਉਹ ਸਾਰੇ ਆਫੀਸਰਸ ਲੋਕੇਟ ਕਰਕੇ, ਲੱਭ ਕੇ, ਸਪੈਸ਼ਲੀ ਇੱਥੇ ਡੈਜ਼ਿਗਨੇਟ ਹੋ ਕੇ ਉਹ ਸੇਵਾ ਕਰ ਰਹੇ।
ਚੌਵੀ ਲੇਕਿਨ ਕਾਫੀ ਪ੍ਰੈਸ਼ਰ ਰਹਿਣ ਵਾਲਾ ਅੱਜ ਕੱਲ੍ਹ ਵਿਧਾਨ ਸਭਾ ਦਾ ਸੱਤਰ ਤਾਂ ਉਸ ਲਈ ਕੀ ਹੋਇਆ?
ਪ੍ਰੈਸ਼ਰ ਤਾਂ ਉਸ ਤੋਂ ਪਹਿਲਾਂ ਦਾ ਹੈ ਜੀ। ਵਿਧਾਨ ਸਭਾ ਤਾਂ ਇੱਕ ਰੂਟੀਨ ਪ੍ਰੈਕਟਿਸ ਹੈ, ਉਹ ਤਾਂ ਹੋ ਜਾਣੀ ਹੈ। ਉਹ ਇਹ ਆ ਵੀ ਅਸੀਂ ਜਿਹੜਾ ਨਗਰ ਕੀਰਤਨ ਲੈ ਕੇ ਆਉਣਾ ਹੈ, ਸਵੇਰੇ ਸੱਤ ਵਜੇ ਕੀਰਤਪੁਰ ਸਾਹਿਬ ਤੋਂ ਆਰੰਭ ਕਰਨਾ ਹੈ। ਉਹ ਜਿਹੜਾ ਬਾਬਾ ਬਲਵੀਰ ਸਿੰਘ ਜੀ, ਉਹ ਅਸੀਂ ਸਾਰੇ ਨਗਰ ਕੀਰਤਨ ਜਿਹੜੇ ਆ, ਸਰਕਾਰ ਸਿਰਫ ਪ੍ਰਬੰਧਾਂ 'ਚ ਆ। ਸਰਕਾਰ ਦਾ ਕੰਮ ਹੈ ਗੱਡੀਆਂ, ਮੋਟਰਾਂ, ਝਾੜੂ, ਸਫਾਈ। ਜਿਹੜਾ ਨਗਰ ਕੀਰਤਨ ਹੈ, ਗੁਰੂ ਗ੍ਰੰਥ ਸਾਹਿਬ ਦੀ ਜਿਹੜਾ ਹੈ ਉਹਨਾਂ ਦਾ ਸਰੂਪ ਹੈ, ਉਹ ਸੰਤ ਮਹਾਂਪੁਰਖ ਲੈ ਕੇ ਆ ਰਹੇ। ਤੇ ਬਾਬਾ ਬਲਵੀਰ ਸਿੰਘ ਜਿਹੜੇ ਬੁੱਢਾ ਦਲ ਦੇ ਮੁਖੀ ਨੇ, ਉਹ ਲੈ ਕੇ ਆ ਰਹੇ ਨੇ ਗੁਰਦੁਆਰਾ ਕੀਰਤਪੁਰ ਸਾਹਿਬ ਤੋਂ, ਦੀਵਾਨਗੜ੍ਹ ਸਾਹਿਬ ਤੋਂ। ਉਹ ਲੈ ਕੇ ਫਿਰ ਆਉਣਗੇ, ਸਵੇਰੇ ਸੱਤ ਵਜੇ ਸ਼ੁਰੂ ਹੋ ਜਾਣਾ, ਗਿਆਰਾਂ ਵਜੇ ਤੱਕ ਉਹ ਨਗਰ ਕੀਰਤਨ ਆਏਗਾ। ਉਸ ਤੋਂ ਬਾਅਦ ਬਾਰਾਂ ਤੋਂ ਚਾਰ ਵਜੇ ਤੱਕ ਫਿਰ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਰਹੇਗਾ। ਫਿਰ ਤਿੰਨ ਵਜੇ ਤੋਂ ਪੰਜ ਵਜੇ ਤੱਕ ਚਰਨ ਗੰਗਾ ਸਟੇਡੀਅਮ ਦੇ ਵਿੱਚ ਜਿਹੜਾ ਖਾਲਸੇ ਦਾ ਜੌਹਰ ਆ, ਗੱਤਕਾ, ਤਲਵਾਰਬਾਜ਼ੀ, ਘੋੜਸਵਾਰੀ, ਉਹਦੇ ਵਿੱਚ ਹਾਥੀ, ਘੋੜੇ, ਊਠ, ਸਾਰੇ ਜੋ ਕੁਝ ਵੀ ਖਾਲਸਾ ਆਪਣੇ ਜੀਵਨ 'ਚ ਵਰਤਦਾ ਆ, ਜਿਨ੍ਹਾਂ ਤੋਂ ਸਵਾਰੀ ਕਰਦਾ ਆ, ਉਹ ਸਾਰੇ ਸਾਰੇ ਉੱਥੇ ਹੋਣਗੇ। ਔਰ ਉਸ ਤੋਂ ਇਲਾਵਾ ਜਿਹੜਾ ਮੇਨ ਪੰਡਾਲ ਆ, ਉਹਦੇ ਵਿੱਚ ਵੀ ਸਵੇਰੇ ਗਿਆਰਾਂ ਵਜੇ ਤੋਂ ਬਾਰਾਂ ਵਜੇ ਤੱਕ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਮਰਪਿਤ ਕਵੀ ਦਰਬਾਰ ਹੋਏਗਾ। ਬਾਰਾਂ ਤੋਂ ਦੋ ਵਜੇ ਤੱਕ ਫਿਰ ਢਾਡੀ ਤਰਸੇਮ ਸਿੰਘ ਮੋਰਾ ਵਾਲੀ ਤੇ ਹੋਰ ਸਾਰੇ ਜਿਹੜੇ ਪ੍ਰਸਿੱਧ ਢਾਡੀ ਤੇ ਕਵੀਸ਼ਰ ਆ, ਉਹ ਉੱਥੇ ਹੋਣਗੇ। ਸ਼ਾਮ ਨੂੰ ਛੇ ਤੋਂ ਗਿਆਰਾਂ ਕੀਰਤਨ ਦਰਬਾਰ ਹੋਏਗਾ। ਪੈਰਲਲ events ਜਿੰਨੇ ਵੀ ਮਤਲਬ ਸਮਾਗਮ ਜਿਹੜੇ ਆ, ਉਹ ਪੈਰਲਲ ਚਲਾਏ ਆ, ਤਾਂ ਕਿ ਸੰਗਤ ਜਿੱਧਰ ਵੀ ਉਹਨਾਂ ਦਾ ਦਿਲ ਚਾਹੇ ਉਹ ਉੱਥੇ ਜਾ ਕੇ ਗੁਰਬਾਣੀ ਦਾ ਆਨੰਦ ਮਾਣੇ।